ਸਸ਼ਿਕਾਜੀ ਗਰੌਣ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਜਦੋਂ ਤੋਂ ਹੜ ਆਏ ਨੇ ਉਦੋਂ ਤੋਂ ਹੀ ਅਕਾਲੀ ਦਲ ਲਗਾਤਾਰ ਸਰਗਰਮ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜੋ ਉਹ ਲਗਾਤਾਰ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਪੈਸੇ ਵੰਡਦੇ ਨਜ਼ਰ ਆ ਰਹੇ ਨੇ ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਇਸ ਦੇ ਉੱਪਰ ਜੋ ਨਵੇਂ ਅਕਾਲੀ ਦਲ ਦੇ ਨਵੇਂ ਪ੍ਰਧਾਨ ਨੇ ਗੈਨੀ ਹਰਪੀਤ ਸਿੰਘ ਉਹਨਾਂ ਦੇ ਵੱਲੋਂ ਤੰਜ ਕਸਿਆ ਗਿਆ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਲੋਕਾਂ ਦੇ ਹੀ ਪੈਸੇ ਨੇ ਤੇ ਲੋਕਾਂ ਨੂੰ ਵੰਡ ਕੇ ਜਿਹੜਾ ਉਹ ਵੱਡੇ ਪੱਧਰ ਤੇ ਵਾਹਵਾਹੀ ਖੱਟੀ ਜਾ ਰਹੀ ਹੈ ਤਾਂ ਇਸ ਮਾਮਲੇ ਦੇ ਵਿੱਚ ਯੂਥ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਉਹ ਭੜਕ ਗਏ ਨੇ ਉਹਨਾਂ ਨੇ ਸਿੱਧੇ ਤੌਰ ਤੇ ਜਵਾਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਦਿੱਤਾ ਹੈ ਕੀ ਕੁਝ ਕਹਿਣਾ ਉਹਨਾਂ ਦਾ ਆਓ ਸੁਣਦੇ ਹਾਂ ਵਾਹ ਨਿੰਦ ਕੋ ਜਦੋਂ ਆਪ ਤੁਸੀਂ ਪੰਜਾਬ ਲਈ ਕੁਝ ਕਰ ਨਾ ਸਕੇ ਆਪ ਤੁਸੀਂ ਪੰਜਾਬ ਦੇ ਪੀੜਤਾਂ ਦੇ ਨਾਲ ਨਾ ਖੜ ਸਕੇ ਉਹੀ ਕਿਸਿਆ ਪਿਟਿਆ ਪੁਰਾਣਾ ਫਾਰਮੂਲਾ ਕੱਟ ਕੇ ਲਿਆਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਾਲ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਿੰਦੋ ਨਿੰਦ ਕੇ ਆਪਣੀ ਇੱਕ ਵੀਡੀਓ ਪਾਓ ਤੇ ਵਿਲੇ ਹੋ ਪਰ ਹੁਣ ਐਵੇਂ ਸਰਨਾ ਨਹੀਂ ਕਿਉਂਕਿ ਪੰਥ ਤੇ ਪੰਜਾਬ ਇਹ ਜਾਣਦਾ ਇਹ ਤੁਹਾਡੀਆਂ ਗੱਲਾਂ ਦੇ ਵਿੱਚ ਹੁਣ ਦੁਬਾਰਾ ਆਉਣ ਵਾਲਾ ਨਹੀਂ ਮੈਂ ਗੱਲ ਕਰ ਰਿਹਾ ਦੋ ਬੰਦਿਆਂ ਦੀ ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਉਹਨਾਂ ਨੇ ਇਲਜ਼ਾਮ ਲਾਇਆ ਲੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਲਿਓ ਸੇਵਾ ਨਹੀਂ ਕਰ ਰਿਹਾ ਭਾਈ ਪੱਲਿਓ ਕਰ ਰਿਹਾ ਹੈ ਇਹ ਤੁਹਾਡੇ ਮੰਗ ਕੋਈ ਨਿੰਦਕਾਂ ਦੀ ਪਾਰਟੀ ਨਹੀਂ ਇਹ ਚੜ੍ਹਦੀ ਕਲਾ ਵਾਲੀ ਪਾਰਟੀ ਆ ਸ਼ਰਮਣੀ ਕਾਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਜੀ ਸਮੁੱਚੀ ਲੀਡਰਸ਼ਿਪ ਆਪਣੀ ਦਸਾਂ ਨੌਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਸਮੁੱਚੀ ਪਾਰਟੀ ਸ਼ਰਮਣੀ ਕਾਲ ਦੇ ਹਰ ਪੀੜਤਾ ਲਈ ਸੇਵਾ ਕਰ ਰਹੀ ਆ ਹਾਲਾਂਕਿ ਪਾਰਟੀ ਨੇ ਮੈਨੂੰ ਰੋਕਿਆ ਸੀ ਕਿ ਲੋੜ ਨਹੀਂ ਆਪਾਂ ਆਪਣੀ ਸੇਵਾ ਕਰੀਏ ਇਹਨਾਂ ਦੇ ਜਵਾਬ ਦੇਣ ਦੀ ਲੋੜ ਨਹੀਂ ਪਰ ਪਤਾ ਨਹੀਂ ਮੈਂ ਤੋਂ ਰੁਕਿਆ ਨਹੀਂ ਗਿਆ ਕਿ ਜਵਾਬ ਦੇਣਾ ਪੈਣਾ ਪਹਿਲੇ ਦਿਨ ਤੋਂ ਜਦੋਂ ਦੇ ਪ੍ਰਧਾਨ ਬਣਿਆ ਉਦੋਂ ਪਹਿਲਾਂ ਵੀ ਉਹ ਮੈਨੂੰ ਇਹ ਵੀ ਦੱਸ ਦੋ ਕਿ ਕਾਲੀ ਦਲ ਨੂੰ ਨਿੰਦਣ ਤੋਂ ਇਲਾਵਾ ਜਾਂ ਕਾਲੀ ਦਲ ਤੇ ਇਲਜ਼ਾਮ ਲਾਉਣ ਤੋਂ ਇਲਾਵਾ ਹੋਰ ਕੁਝ ਕੱਖ ਕੀਤਾ ਕੁਝ ਤਾਂ ਦੱਸ ਦੋ ਕੁਝ ਕੀਤਾ ਹੋਵੇ ਹੋਰ ਤਾਂ ਤੁਹਾਡੀ ਕਿਤੇ ਆਵਾਜ਼ ਨਹੀਂ ਨਿਕਲਦੀ ਕੋਈ ਉਹ ਹਲਕਾ ਹਲਕਾ ਜਿਹਾ ਬੋਲਦੇ ਜੇ ਸਰਕਾਰਾਂ ਦੇ ਖਿਲਾਫ ਵੀ ਬੋਲਣਾ ਪਵੇ ਵੀ ਕਿਤੇ ਸਰਕਾਰਾਂ ਮੁਰਗੇ ਦੱਬੀ ਨਾ ਲੈਣ ਜਿਨ੍ਹਾਂ ਦੀ ਛੱਤਰ ਛਾਇਆ ਹੇਠ ਚੱਲ ਰਹੇ ਆ ਇਹ ਚੰਗਾ ਕੰਮ ਹੈ ਕਿ ਆਪ ਵੱਲੇ ਕੱਕ ਨਹੀਂ ਕੁਝ ਕਰ ਨਹੀਂ ਸਕਦੇ ਕਿ ਅਕਾਲੀ ਦਲ ਨੂੰ ਨਿੰਦੋ ਸੁਖਬੀ ਸਿੰਘ ਬਾਦਲ ਨਿੰਦੋ ਤੇ ਵਿਲੇ ਹੋ ਆ ਦੂਜੇ ਪੰਜਾਬ ਦੇ ਮੁੱਖ ਮੰਤਰੀ ਮੈਂ ਤਾਂ ਹੈਰਾਨ ਹਾਂ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਕੇ ਸਰਕਾਰਾਂ ਖਜ਼ਾਨਾ ਮੁੱਕ ਗਿਆ ਇਹ ਕਿ ਜਿਹੜਾ ਖਜ਼ਾਨਾ ਮੁੱਕ ਗਿਆ ਉਹ ਖਜ਼ਾਨਾ ਤੇ ਪਿੱਪਾ ਕਹਿੰਦੇ ਹੋ ਤੁਸੀਂ ਤਾਂ ਪਿੱਪੇ ਤੇ ਵੀ ਪਿੱਪੀ ਬਣਾ ਦਿੱਤਾ ਪੰਚਾਇਤਾਂ ਤੋਂ ਤੁਸੀਂ پیسے ਪੈਸੇ ਮੰਗ ਰਹੇ ਹੋ ਸਕੈਨ ਤੁਸੀਂ ਪਾਤਾ ਲੋਕਾਂ ਤੋਂ ਪੈਸੇ ਤੁਸੀਂ ਮੰਗ ਰਹੇ ਹੋ ਹਾਲਾਤ ਓਡੇ ਇਹਦੇ 12000 ਕਰੋੜ ਕਰੋੜ ਲੱਭ ਨਹੀਂ ਰਿਹਾ ਜਿਹੜਾ ਇਹ ਰੀਲੀਫ ਫੰਡ ਲਈ ਰੱਖਿਆ ਸੀ ਗਿਆ ਕਿੱਥੇ ਤੇ ਤੁਸੀਂ ਜਦੋਂ ਪੰਜਾਬ ਨਾਲ ਕਰਨ ਦੀ ਲੋੜ ਸੀ ਤਮਿਲਨਾਡੂ ਭੰਗੜੇ ਪਾ ਰਹੇ ਸੀ ਉਰੇ ਆਏ 2 ਦਿਨ ਗੜੇ ਨੇ ਲੈੇ ਹਸਪਤਾਲ ਦੇ ਪੈ ਗਏ ਅੱਜ ਜਦੋਂ ਹਸਪਤਾਲ ਤੋਂ ਗੂਗੋਲ ਤਰਾਂ ਕੇ ਆਪਣਾ ਘਰੇ ਜਾ ਕੇ ਪਹਿਲੀ ਪੀਸੀ ਕੀਤੀ ਉਹ ਵੀ ਉਹਦੇ ਵਿੱਚ ਵੀ ਸੁਖਵੀਰ ਬਾਦਲ ਸੁਖਵੀਰ ਬਾਦਲੇ ਪਿੱਟੀ ਗਏ ਮੈਂ ਹੈਰਾਨ ਆ ਕਿ ਇਹ ਗੱਲਾਂ ਤੋਂ ਪੰਜਾਬ ਨੇ ਕੀ ਲੈਣਾ ਤੁਹਾਡੇ ਲੱਛੇਦਾਰ ਗੱਲਾਂ ਦੂਜਿਆਂ ਨੂੰ ਨਿੰਦਣ ਵਾਲੀਆਂ ਗੱਲਾਂ ਚੱਲ ਨਹੀਂ ਆ ਬਹੁਤ ਹੁਣ ਇਹ ਗੱਲਾਂ ਕਰ ਪੀੜਤਾਂ ਦਾ ਘੱਡ ਨਹੀਂ ਪਰਣਾ ਪੰਜਾਬ ਲਈ ਖਰਨਦਾ ਵੇਲਾ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਫਸਲਾਂ ਬਰਬਾਦ ਹੋ ਗਈਆਂ ਘਰ ਬਰਬਾਦ ਹੋ ਗਏ ਗਰੀਬਾਂ ਦੇ ਘਰ ਬਰਬਾਦ ਹੋ ਗਏ ਮਜ਼ਦੂਰਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਦੇ ਨਾਲ ਕੋਈ ਲਾਲ ਕੀਤਾ ਕਿ ਅੱਜ ਵੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਕੇ ਚਲੇਗੇ ਮੈਂ ਹੈਰਾਨ ਆ ਇਹ ਨਿੰਦਕ ਲੋਕਾਂ ਤੋਂ ਜਿਨ੍ਹਾਂ ਦਾ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਨਿਸਾਨਾ ਸ਼੍ਰੋਮਣੀ ਕਾਲਜ ਦੇ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਰਹਿੰਦੇ ਨੇ ਜਦੋਂ ਕਿ ਪਹਿਲੇ ਦਿਨ ਤੋਂ ਆਪਣਾ ਫਰਜ਼ ਸਮਝ ਕੇ ਆਪਣੀ ਸੇਵਾ ਸਮਝ ਕੇ ਸਰਦਾਰ ਸੁਭੀ ਸਿੰਘ ਬਾਦਲ ਅਤੇ ਉਹਨਾਂ ਦੀ ਗਵਾਹੀ ਸਬੂਚਾ ਸ਼ਰਮਣੀ ਕਰਨ ਦਾ ਹਰ ਵਰਕਰ ਹਰ ਆਗੂ ਹਰ ਪੀੜਤ ਏਰੀਆ ਵਿੱਚ ਜਾ ਕੇ ਆਪਣੇ ਵੱਲੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਵੀ ਸੇਵਾ ਕਰ ਸਕਦਾ ਉਹ ਸੇਵਾ ਕਰ ਰਿਹਾ ਸੋ ਮੈਂ ਮੈਂ ਇਹਨਾਂ ਨਿੰਦਕਾਂ ਨੂੰ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ ਘਟੋ ਘਟ ਪੰਜਾਬ ਲਈ ਕੁਝ ਕਰ ਲਓ ਇਹ ਨਿੰਦਕੇ ਦੂਜਿਆਂ ਨੂੰ ਨਿੰਦਕੇ ਪੀੜਤਾਂ ਦਾ ਮਸਲਾ ਹੱਲ ਨਹੀਂ ਹੋਣਾ ਇਹ ਗੱਲਾਂ ਤੋਂ ਲੋਕ ਹੁਣ ਜਾਣੂ ਨੇ ਕੀ ਤੁਸੀਂ ਦੂਜਿਆਂ ਨੂੰ ਗਾਲਾਂ ਕੱਢ ਕੇ ਟਾਈਮ ਟਪਾ ਰਹੇ ਹੋ ਪਰ ਟਾਈਮ ਟਪਣਾ ਨਹੀਂ ਹਰ ਮੋੜ ਤੇ ਹਰ ਪੰਜਾਬ ਦੇ ਚੌਰਾਹੇ ਤੇ ਤੁਹਾਨੂੰ ਇਹ ਗੱਲਾਂ ਦੇ ਜਵਾਬ ਲੈ ਜਿਹੜੇ ਦੇਣੇ ਪੈਣੇ ਨੇ ਕਿ ਤੁਸੀਂ ਕੀ ਕੀਤਾ ਤੁਸੀਂ ਕੀ ਕਰ ਰਹੇ ਸੀ ਤੁਸੀਂ ਸਿਰਫ ਦੂਜਿਆਂ ਨੂੰ ਗਾਲਾਂ ਕੱਢ ਰਹੇ ਸੀ ਜਾਂ ਤੁਸੀਂ ਕੁਝ ਆਪ ਵੀ ਕੀਤਾ ਆਪ ਕੀਤਾ ਨਹੀਂ ਉਹ ਗੱਲ ਆ ਕਿ ਅੰਗੂਰ ਖੱਟੇ ਨੇ ਕਿ ਜਦੋਂ ਆਪ ਕੁਝ ਨਹੀਂ ਕਰ ਸਕਦੇ ਤਾਂ ਕਹਿ ਦੋ ਕਿ ਭਾਈ ਅੰਗੂਰ ਖੱਟੇ ਸੀ ਜਦੋਂ ਅੰਗੂਰ ਤੋੜੇ ਨਾ ਜਾਣ ਕਹਿ ਦੋ ਕਿ ਅੰਗੂਰ ਖੱਟੇ ਨੇ ਉਹ ਗੱਲ ਥੋੜੀ ਆ ਕਿ ਆਪ ਕੁਝ ਕਰ ਨਹੀਂ ਸਕਦੇ ਜਿਹੜੇ ਕਰ ਰਹੇ ਨੇ ਉਹਨਾਂ ਦੇ ਇਲਜ਼ਾਮ ਸਿੱਟਦੇ ਹੋ ਕਿ ਇਹ ਮਾੜੇ ਨੇ ਇਹ ਜੀ ਐ ਨਹੀਂ ਕਰ ਰਹੇ ਇਹ ਜੀ ਉਹ ਨਹੀਂ ਕਰ ਰਹੇ ਭਈ ਉਹਦਾ ਵਿਰੋਧੀ ਧਿਰ ਦਾ ਬੰਦਾ ਪਰ 9 ਸਾਲ ਤੋਂ 8 ਸਾਲ ਤੋਂ ਪਾਰਟੀ ਸੱਤਾ ਤੋਂ ਬਾਹਰਾਂ ਫੇਰ ਵੀ ਆਪਣਾ ਫਰਜ਼ ਸਮਝ ਕੇ ਜਿੰਨੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਸਕਦੀ ਆ ਉਹਨੇ ਸੇਵਾ ਕਰ ਰਹੇ ਨੇ ਬਾਕੀ ਪੰਜਾਬੀ ਤੇ ਪੰਥ ਜਾਣਦਾ ਕਿ ਕੌਣ ਸੇਵਾ ਕਰ ਰਿਹਾ ਕੌਣ ਆਪਣੇ ਨੇ ਕੌਣ ਬਗਾਨੇ ਨੇ ਕਿਹਨਾਂ ਨੇ ਗੱਲਾਂ ਕੀਤੀਆਂ ਨੇ ਤੇ ਕਿਹਨਾਂ ਨੇ ਕੰਮ ਕਰਕੇ ਦਿਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹ ਉਹ ਨਿੰਦਕੋ ਜਦੋਂ ਆਪ ਤੁਸੀਂ ਪੰਜਾਬ ਲਈ ਕੁਝ ਕਰ ਨਾ ਸਕੇ ਆਪ ਤੁਸੀਂ ਪੰਜਾਬ ਦੇ ਪੀੜਤਾਂ ਦੇ ਨਾਲ ਨਾ ਖੜ ਸਕੇ ਉਹੀ ਕਿਸਿਆ ਪਿਟਿਆ ਪੁਰਾਣਾ ਫਾਰਮੂਲਾ ਕੱਢ ਕੇ ਲਿਆਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਾਲ ਦਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਨੂੰ ਨਿੰਦੋ ਨਿੰਦ ਕੇ ਆਪਣੀ ਇੱਕ ਵੀਡੀਓ ਪਾਓ ਤੇ ਵਿਲੇ ਹੋ ਪਰ ਹੁਣ ਐਵੇਂ ਸਰਨਾ ਨਹੀਂ ਕਿਉਂਕਿ ਪੰਥ ਤੇ ਪੰਜਾਬ ਇਹ ਜਾਣਦਾ ਇਹ ਤੁਹਾਡੀਆਂ ਗੱਲਾਂ ਦੇ ਵਿੱਚ ਹੁਣ ਦੁਬਾਰਾ ਆਉਣ ਵਾਲਾ ਨਹੀਂ ਮੈਂ ਗੱਲ ਕਰ ਰਿਹਾ ਦੋ ਬੰਦਿਆਂ ਦੀ ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਉਹਨਾਂ ਨੇ ਇਲਜ਼ਾਮ ਲਾਇਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਲਿਓ ਸੇਵਾ ਨਹੀਂ ਕਰ ਰਿਹਾ ਭਾਈ ਪੱਲਿਓ ਕਰ ਰਿਹਾ ਇਹ ਥੋੜੇ ਮੰਗ ਕੋ ਨਿੰਦਕਾਂ ਦੀ ਪਾਰਟੀ ਨਹੀਂ ਇਹ ਚੜ੍ਹਦੀ ਕਲਾ ਵਾਲੀ ਪਾਰਟੀ ਆ ਸ਼੍ਰੋਮਣੀ ਕਾਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਜੀ ਸਮੁੱਚੀ ਲੀਡਰਸ਼ਿਪ ਆਪਣੀ ਦਸਾਂ ਨੌਆਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਸਮੁੱਚੀ ਪਾਰਟੀ ਸ਼੍ਰੋਮਣੀ ਕਾਲ ਦਲ ਹਰ ਪੀੜਤਾ ਲਈ ਸੇਵਾ ਕਰ ਰਹੀ ਆ ਹਾਲਾਂਕਿ ਪਾਰਟੀ ਨੇ ਮੈਨੂੰ ਰੋਕਿਆ ਸੀ ਕਿ ਲੋੜ ਨਹੀਂ ਆਪਾਂ ਆਪਣੀ ਸੇਵਾ ਕਰੀਏ ਇਹਨਾਂ ਦੇ ਜਵਾਬ ਦੇਣ ਦੀ ਲੋੜ ਨਹੀਂ ਪਰ ਪਤਾ ਨਹੀਂ ਮੈਂ ਤੋ ਰੁਕਿਆ ਨਹੀਂ ਗਿਆ ਕਿ ਜਵਾਬ ਦੇਣਾ ਪੈਣਾ ਪਹਿਲੇ ਦਿਨ ਤੋਂ ਜਦੋਂ ਦੇ ਪ੍ਰਧਾਨ ਬਣਿਆ ਉਦੋਂ ਪਹਿਲਾਂ ਵੀ ਉਹ ਮੈਨੂੰ ਇਹ ਵੀ ਦੱਸ ਦੋ ਕਿ ਅਕਾਲੀ ਦਲ ਨੂੰ ਨਿੰਦਣ ਤੋਂ ਇਲਾਵਾ ਯਾ ਅਕਾਲੀ ਦਲ ਤੇ ਇਲਜ਼ਾਮ ਲਾਉਣ ਤੋਂ ਇਲਾਵਾ ਹੋਰ ਕੁਝ ਕੱਖ ਕੀਤਾ ਕੁਝ ਤਾਂ ਦੱਸ ਦੋ ਕੁਝ ਕੀਤਾ ਹੋਵੇ ਹੋਰ ਤਾਂ ਤੁਹਾਡੀ ਕਿਤੇ ਆਵਾਜ਼ ਨਹੀਂ ਨਿਕਲਦੀ ਉਹ ਜੋ ਹਲਕਾ ਹਲਕਾ ਜਿਹਾ ਬੋਲਦੇ ਹੋ ਜੇ ਸਰਕਾਰਾਂ ਦੇ ਖਿਲਾਫ ਵੀ ਬੋਲਣਾ ਪਵੇ ਵੀ ਕਿਤੇ ਸਰਕਾਰਾਂ ਮੁਰਗੇ ਦਾਬੀ ਨਾਲ ਲੈਣ ਜਿਨ੍ਹਾਂ ਦੀ ਛਾਤਰਛਾਇਆ ਹਟ ਚੱਲ ਰਹੇ ਆ ਇਹ ਚੰਗਾ ਕੰਮ ਹੈ ਕਿ ਆਪ ਵੱਲੇ ਕੱਖ ਨਹੀਂ ਕੁਝ ਕਰ ਨਹੀਂ ਸਕਦੇ ਕਿ ਅਕਾਲੀ ਦਲ ਨੂੰ ਨਿੰਦੋ ਸੁਖਬੀ ਸਿੰਘ ਬਾਦਲ ਨੂੰ ਨਿੰਦੋ ਤੇ ਵਿਲੇ ਹੋ ਆ ਦੂਜੇ ਪੰਜਾਬ ਦੇ ਮੁੱਖ ਮੰਤਰੀ ਮੈਂ ਤਾਂ ਹੈਰਾਨ ਆ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਕਿ ਸਰਕਾਰਾਂ ਖਜ਼ਾਨਾ ਮੁੱਕ ਗਿਆ ਇਹ ਕਿ ਜਿ ਖਜ਼ਾਨਾ ਮੁੱਕ ਗਿਆ ਉਹ ਖਜ਼ਾਨਾ ਜੋ ਪਿੱਪਾ ਕਹਿੰਦੇ ਹੋ ਕਿਸ ਦਾ ਪਿੱਪੇ ਤੇ ਵੀ ਪਿੱਪੀ ਬਣਾ ਦਿੱਤਾ ਪਚੈਤਾਂ ਤੋਂ ਤੁਸੀਂ پیسے ਮੰਗ ਰਹੇ ਹੋ ਸਕੈਨ ਤੁਸੀਂ ਪਾਤਿਆ ਲੋਕਾਂ ਤੋਂ ਪੈਸੇ ਤੁਸੀਂ ਮੰਗ ਰਹੇ ਹੋ ਹਾਲਾਤ ਤੁਹਾਡੇ ਇਹਦੇ 12000 ਕਰੋੜ ਕਰੋੜ ਲੱਭ ਨਹੀਂ ਰਿਹਾ ਜਿਹੜਾ ਇਹ ਰਲੀਫ ਫੰਡ ਲਈ ਰੱਖਿਆ ਸੀ ਗਿਆ ਕਿੱਥੇ ਤੇ ਤੁਸੀਂ ਜਦੋਂ ਪੰਜਾਬ ਨਾ ਕਰਨ ਦੀ ਲੋੜ ਸੀ ਤਮਨ ਲਾਡੂ ਭੰਗੜੇ ਪਾ ਰਹੇ ਸੀ ਉਰੇ ਆਏ 2 ਦਿਨ ਕਿਡੇ ਨਹੀਂ ਲਾਏ ਹਸਪਤਾਲ ਦੇ ਪੈ ਗਏ ਅੱਜ ਜਦੋਂ ਹਸਪਤਾਲ ਤੋਂ ਗੁਲੂਗੋਲ ਤਰ੍ਹਾਂ ਕੇ ਆਪਣਾ ਘਰੇ ਜਾ ਕੇ ਪਹਿਲੀ ਪੀਸੀ ਕੀਤੀ ਉਹ ਵੀ ਉਹਦੇ ਵਿੱਚ ਵੀ ਸੁਖਬੀਰ ਬਾਦਲ ਸੁਖਬੀਰ ਬਾਦਲੇ ਪਿੱਟੀ ਗਏ ਮਹਿਰਾਨ ਹੈ ਕਿ ਇਹ ਗੱਲਾਂ ਤੋਂ ਪੰਜਾਬ ਨੇ ਕੀ ਲੈਣਾ ਤੁਹਾਡੇ ਲੱਛੇਦਾਰ ਗੱਲਾਂ ਦੂਜਿਆਂ ਨੂੰ ਨਿੰਦਣ ਵਾਲੀਆਂ ਗੱਲਾਂ ਚੱਲ ਨਹੀਂ ਆ ਬਹੁਤ ਹੁਣ ਇਹ ਗੱਲਾਂ ਗੱਲ ਪੀੜਤਾਂ ਦਾ ਢਿੱਡ ਨਹੀਂ ਪਰਣਾ ਪੰਜਾਬ ਲਈ ਖੜਨ ਦਾ ਵੇਲਾ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਫਸਲਾਂ ਬਰਬਾਦ ਹੋ ਗਈਆਂ ਘਰ ਬਰਬਾਦ ਹੋ ਗਏ ਗਰੀਬਾਂ ਦੇ ਘਰ ਬਰਬਾਦ ਹੋ ਗਏ ਮਜ਼ਦੂਰਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਦੇ ਨਾਲ ਕੋਈ ਐਲਾਨ ਕੀਤਾ ਕਿ ਅੱਜ ਵੀ ਸੁਖਵੀਰ ਬਾਦਲ ਨੂੰ ਗਾਣਾ ਕੱਢ ਕੇ ਚਲੇਗੇ ਮੈਂ ਹੈਰਾਨ ਹੈ ਇਹ ਨਿੰਦਕ ਲੋਕਾਂ ਤੋਂ ਜਿਨ੍ਹਾਂ ਦਾ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਨਸਾਨਾ ਸ਼੍ਰੋਮਣੀ ਕਾਲਜ ਦੇ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਰਹਿੰਦੇ ਨੇ ਜਦੋਂ ਕੀ ਪਹਿਲੇ ਦਿਨ ਤੋਂ ਆਪਣਾ ਫਰਜ਼ ਸਮਝ ਕੇ ਆਪਣੀ ਸੇਵਾ ਸਮਝ ਕੇ ਸਰਦਾਰ ਸੁਖਵੀਰ ਸਿੰਘ ਬਾਦਲ ਅਤੇ ਉਹਨਾਂ ਦੀ ਗੁਆਇਸ ਸੁਪੁੱਛਾ ਸ਼੍ਰੋਮਣੀ ਕਾਲਜ ਦਾ ਹਰ ਵਰਕਰ ਹਰ ਆਗੂ ਹਰ ਪੀੜ ਤੇ ਇਹਦੇ ਵਿੱਚ ਜਾ ਕੇ ਆਪਣੇ ਵੱਲੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਵੀ ਸੇਵਾ ਕਰ ਸਕਦਾ ਉਹ ਸੇਵਾ ਕਰ ਰਿਹਾ ਸੋ ਮੈਂ ਮੈਂ ਇਹਨਾਂ ਨਿੰਦਕਾਂ ਨੂੰ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ ਕਟੋ ਕਟ ਪੰਜਾਬ ਲਈ ਕੁਝ ਕਰ ਲਓ ਇਹ ਨਿੰਦ ਕੇ ਦੂਜਿਆਂ ਨੂੰ ਨਿੰਦ ਕੇ ਪੀੜਤਾਂ ਦਾ ਮਸਲਾ ਹੱਲ ਨਹੀਂ ਹੋਣਾ ਇਹ ਗੱਲਾਂ ਤੋਂ ਲੋਕ ਹੁਣ ਜਾਣੂ ਨੇ ਕਿ ਤੁਸੀਂ ਦੂਜਿਆਂ ਨੂੰ ਗਾਲਾਂ ਕੱਢ ਕੇ ਟਾਈਮ ਟਪਾ ਰਹੇ ਹੋ ਪਰ ਟਾਈਮ ਟਪਣਾ ਨਹੀਂ ਹਰ ਮੋੜ ਤੇ ਹਰ ਪੰਜਾਬ ਦੇ ਚਰਾਹੇ ਤੇ ਤੁਹਾਨੂੰ ਇਹ ਗੱਲਾਂ ਦੇ ਜਵਾਬ ਲੈ ਜਿਹੜੇ ਦੇਣੇ ਪੈਣੇ ਨੇ ਕਿ ਤੁਸੀਂ ਕੀ ਕੀਤਾ ਤੁਸੀਂ ਕੀ ਕਰ ਰਹੇ ਸੀ ਤੁਸੀਂ ਸਿਰਫ ਦੂਜਿਆਂ ਨੂੰ ਗਾਲਾਂ ਕੱਢ ਰਹੇ ਸੀ ਜਾਂ ਤੁਸੀਂ ਕੁਝ ਆਪ ਵੀ ਕੀਤਾ ਆਪ ਕੀਤਾ ਨਹੀਂ ਉਹ ਗੱਲ ਹੈ ਕਿ ਅੰਗੂਰ ਖੱਟੇ ਨੇ ਕਿ ਜਦੋਂ ਆਪ ਕੁਝ ਨਹੀਂ ਕਰ ਸਕਦੇ ਤੱਕ ਕਹਦੋ ਕਿ ਭਾਈ ਅੰਗੂਰ ਖੱਟੇ ਸੀ ਜਦੋਂ ਅੰਗੂਰ ਤੋੜੇ ਨਾ ਜਾਣ ਕਹਦੋ ਕਿ ਅੰਗੂਰ ਖੱਟੇ ਨੇ ਉਹ ਗੱਲ ਥੋੜੀ ਆ ਕਿ ਆਪ ਕੁਝ ਕਰ ਨਹੀਂ ਸਕਦੇ ਜਿਹੜੇ ਕਰ ਰਹੇ ਨੇ ਉਹਨਾਂ ਦੇ ਇਲਜ਼ਾਮ ਸਿੱਟ ਦਿਓ ਕਿ ਇਹ ਮਾਰੇ ਨੇ ਇਹ ਜੀ ਐ ਨਹੀਂ ਕਰ ਰਹੇ ਇਹ ਜੀ ਉਹ ਨਹੀਂ ਕਰ ਰਹੇ ਭਾਈ ਉਹਦਾ ਵਿਰੋਧੀ ਧਿਰ ਦਾ ਬੰਦਾ ਪਰ 9 ਸਾਲ ਤੋਂ 8 ਸਾਲ ਤੋਂ ਪਾਰਟੀ ਸੱਤਾ ਤੋਂ ਬਾਹਰ ਆ ਫੇਰ ਵੀ ਆਪਣਾ ਫਰ ਸਮਝ ਕੇ ਜਿੰਨੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਸਕਦੀ ਆ ਉਨੀ ਸੇਵਾ ਕਰ ਰਹੇ ਨੇ ਬਾਕੀ ਪੰਜਾਬੀ ਤੇ ਪੰਥ ਜਾਣਦਾ ਕੀ ਕੌਣ ਸੇਵਾ ਕਰ ਰਿਹਾ ਕੌਣ ਆਪਣੇ ਨੇ ਕੌਣ ਬਗਾਨੇ ਨੇ ਕਿਹਨਾਂ ਨੇ ਗੱਲਾਂ ਕੀਤੀਆਂ ਨੇ ਤੇ ਕਿਹਨਾਂ ਨੇ ਕੰਮ ਕਰਕੇ ਦਿਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਲਗਾਤਾਰ ਬਾਦਲ ਦੇ ਉੱਪਰ ਇਸ ਚੀਜ਼ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਲਗਾਤਾਰ ਇਸ ਚੀਜ਼ ਦਾ ਦਿਖਾਵਾ ਹੈ ਜਿਹੜਾ ਉਹ ਕੀਤਾ ਜਾ ਰਿਹਾ ਕਿ ਅਸੀਂ ਪੈਸੇ ਦੇ ਰਹੇ ਹਾਂ ਜਿਸ ਨੂੰ ਵੱਖ-ਵੱਖ ਪਾਰਟੀਆਂ ਨੇ ਵੀ ਜਿਹੜਾ ਉਹ ਨਿੰਦੇ ਆ ਪਰ ਸੁਖਬੀਰ ਬਾਦਲ ਲਗਾਤਾਰ ਗਰਾਊਂਡ ਪੱਧਰ ਤੇ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਅਤੇ ਇਸ ਮੁੱਦੇ ਤੇ ਸਿਆਸਤ ਵੀ ਹੋ ਰਹੀ ਹੈ